ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਇੱਕ ਪਾਸੇ ਭਾਈ ਅੰਮ੍ਰਿਤਪਾਲ ਖਾਲਸਾ ਦੀ ਤੀਜੀ ਵਾਰ ਇੱਕ ਸਾਲ ਵਾਸਤੇ NSA ਵਧਾ ਦਿੱਤੀ ਗਈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵਿਰੋਧ ਕੀਤਾ ਗਿਆ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿਹਾ ਗਿਆ ਕਿ NSA ਖਤਮ ਕਰੋ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਵੀ ਇੱਕ ਪੋਸਟ ਪਾ ਕੇ ਸ਼ੇਅਰ ਕੀਤੀ ਗਈ ਹੈ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਭਾਈ ਅੰਮ੍ਰਿਤਪਾਲ ਖਾਲਸਾ ਦੇ ਨਾਲ ਚੰਗਾ ਨਹੀਂ ਕੀਤਾ ਉਹਨਾਂ ਦੀ NSA ਵਧਾ ਕੇ। ਹਾਲਾਂਕਿ ਵਿਰਸਾ ਸਿੰਘ ਵਲਟੋਹਾ ਦੇ ਖਿਲਾਫ ਲੜੀ ਸੀ ਚੋਣ ਭਾਈ ਅੰਮ੍ਰਿਤਪਾਲ ਖਾਲਸਾ ਨੇ, ਲੇਕਿਨ ਵਿਰਸਾ ਸਿੰਘ ਵਲਟੋਹਾ ਨੇ ਵੀ ਕਿਹਾ ਕਿ ਭਾਈ ਅੰਮ੍ਰਿਤਪਾਲ ਖਾਲਸਾ ਦੇ ਨਾਲ ਵਿਤਕਰਾ ਹੋ ਰਿਹਾ ਹੈ, ਜਿਸ ਤਰ੍ਹਾਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜਿਹੜੀ ਜੰਗ ਛਿੜੀ ਹੋਈ ਹੈ ਸੈਂਟਰ ਸਰਕਾਰ ਦੇ ਵਿਰੁੱਧ। ਇੱਧਰ ਹੁਣ ਕਾਂਗਰਸ ਪਾਰਟੀ ਦੇ ਵੱਡੇ ਆਗੂ ਜਿਹੜੇ ਨੇ ਉਹ ਆ ਗਏ ਨੇ ਭਾਈ ਅੰਮ੍ਰਿਤਪਾਲ ਖਾਲਸਾ ਦੇ ਹੱਕ ਵਿੱਚ। ਪਹਿਲਾਂ ਉਹਨਾਂ ਦੀ ਆਪਾਂ ਵੀਡੀਓ ਸੁਣਦੇ ਹਾਂ, ਫਿਰ ਗੱਲਬਾਤ ਕਰਦੇ ਹਾਂ।
ਜਿਹੜਾ ਆਦਮੀ 2 ਸਾਲ ਦਾ ਅੰਦਰ ਜੇਲ੍ਹ 'ਚ ਬੈਠਾ, ਉਹਦੀ ਤੀਸਰੀ ਵਾਰ NSA ਵਧਾਉਣ ਦੀ ਕੀ ਗੱਲ ਹੋ ਗਈ? ਆਪਾਂ ਸਾਰੇ ਪੰਜਾਬ 'ਚ ਹੀ ਰਹਿੰਦੇ ਆ। ਕਹਿੰਦੇ ਪੰਜਾਬ ਸਟੇਟ ਨੂੰ ਹਲੇ ਖਤਰਾ ਹੋ ਭਾਈ ਅੰਮ੍ਰਿਤਪਾਲ। ਵੇਅਰ is ਖਤਰੇ ਦਾ ਕੋਈ ਪ੍ਰੂਫ ਹੈ? ਕੋਈ ਉਹਦੀ ਇਨਵੋਲਵਮੈਂਟ, ਕੋਈ ਉਹਦਾ ਇਸ ਤਰ੍ਹਾਂ ਦਾ ਜਿਹੜੇ ਕੋਈ ਇੱਥੇ ਲਾਅ ਐਂਡ ਆਰਡਰ ਦੇ ਇਸ਼ੂਜ਼? ਇਹ ਸਿਰਫ ਤੇ ਸਿਰਫ ਜਿਹੜੇ ਉੱਪਰੋਂ ਹੁਕਮ ਆ ਰਹੇ ਨੇ ਥੱਲੇ, ਉਹ ਲਾਗੂ ਕਰ ਰਹੀ ਆਮ ਆਦਮੀ ਪਾਰਟੀ। ਔਰ ਇਹਦੇ ਪਿੱਛੇ ਕੇਜਰੀਵਾਲ ਤੇ ਭਗਵੰਤ ਮਾਨ ਇਸ ਲਈ ਲਾਗੂ ਕਰ ਰਹੇ ਨੇ ਕਿਉਂਕਿ ਕੇਜਰੀਵਾਲ ਦੀ ਉਹਨਾਂ ਨੇ ਸੰਘੀ ਘੁੱਟ ਲਈ ਹੁਣ। ਕੇਜਰੀਵਾਲ ਉਹਨਾਂ ਦੇ ਕਬਜ਼ੇ 'ਚ ਹੈ ਦਿੱਲੀ 'ਚ। ਮਤਲਬ ਉਹ ਅਗਰ ਨਹੀਂ ਮੰਨੂਗਾ ਤਾਂ ਉਹਦੇ ਤੇ ਕਲਾਸਰੂਮ ਦਾ 1300 ਕਰੋੜ ਦਾ ਘੁਟਾਲਾ, ਹਲੇ ਸ਼ੀਸ਼ ਮਹਿਲ ਦਾ ਘੁਟਾਲਾ, ਪਤਾ ਨਹੀਂ ਪਬਲਿਸਿਟੀ ਦੇ ਜਿਹੜੇ ਪੈਸੇ ਖਰਚੇ, ਕੋਈ ਪਤਾ ਨਹੀਂ ਪੋਲਿਊਸ਼ਨ ਕੰਟਰੋਲ ਕਰਨ ਲਈ ਕੋਈ ਚੀਜ਼ ਲਿਆਂਦੀ ਸੀਗੀ, ਉਹਦੀ ਸ਼ਾਇਦ ਕੀਮਤ ਖਰੇ 4 ਕਰੋੜ ਸੀ ਤੇ ਉਹਤੇ ਪਬਲਿਸਿਟੀ ਤੇ ਖਰਚਾ 24 ਕਰੋੜ। ਇਹ ਸਾਰੀਆਂ ਗੱਲਾਂ ਮੈਟਰ ਆਫ ਇਨਵੈਸਟੀਗੇਸ਼ਨ ਹੈ ਤੇ BJP ਨੇ ਇਹਨਾਂ ਨੂੰ ਨੱਪ ਲਿਆ ਵਾ।
ਯਾਨੀ ਕਿ ਇਹ ਖੁਲਾਸੇ ਕੀਤੇ ਨੇ Sukhpal Singh Khaira ਨੇ। Sukhpal Singh Khaira ਨੇ ਕਿਹਾ ਹੈ ਕਿ ਅਰਵਿੰਦ ਕੇਜਰੀਵਾਲ ਹੁਣ ਹੱਥਾਂ ਦੀ ਕਠਪੁਤਲੀ ਬਣ ਗਿਆ ਹੈ ਸੈਂਟਰ ਸਰਕਾਰ ਦੀ, ਜਿਸ ਤਰ੍ਹਾਂ ਨਰਿੰਦਰ ਮੋਦੀ, ਜਿਸ ਤਰ੍ਹਾਂ ਅਮਿਤ ਸ਼ਾਹ ਕਹਿੰਦੇ ਨੇ। Sukhpal Singh Khaira ਕਹਿੰਦੇ ਕਿ ਬੜੇ ਵੱਡੇ ਇਲਜ਼ਾਮ ਨੇ, ਬੜੇ ਵੱਡੇ ਰੌਲੇ ਚੱਲ ਰਹੇ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ। ਅਰਵਿੰਦ ਕੇਜਰੀਵਾਲ ਕਿਸੇ ਵੀ ਸਮੇਂ ਜੇਲ੍ਹ ਜਾ ਸਕਦੇ ਨੇ। ਜੇਲ੍ਹ ਤੋਂ ਬਚਣ ਦੇ ਲਈ ਉਹਨਾਂ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਪ੍ਰੈਸ਼ਰ ਪਾਇਆ, ਯਾਨੀ ਕਿ ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਉਹ ਗੱਲ ਮੰਨ ਰਹੇ ਨੇ ਜਿਹੜੀ ਅਮਿਤ ਸ਼ਾਹ ਕਹਿੰਦੇ ਨੇ, ਜਿਹੜੀ ਨਰਿੰਦਰ ਮੋਦੀ ਕਹਿੰਦੇ ਨੇ, ਯਾਨੀ ਕਿ ਤੀਜੀ ਵਾਰ ਨਹੀਂ ਵਧਾ ਸਕਦੇ, ਇਹ ਦੇਸ਼ ਦਾ ਕਾਨੂੰਨ ਕਹਿੰਦਾ ਹੈ। ਪਹਿਲੀ ਗੱਲ ਤਾਂ ਦੂਜੀ ਵਾਰ ਨਹੀਂ ਵਧਾ ਸਕਦੇ, ਲੇਕਿਨ ਹੁਣ ਤੀਜੀ ਵਾਰ ਹੋ ਗਈ ਹੈ। Sukhpal Singh Khaira ਨੇ ਕਿਹਾ ਹੈ ਕਿ ਆਉਣ ਦੇ ਨਾਲ ਦੰਗੇ ਹੋਣਗੇ, ਤਣਾਅ ਹੋਵੇਗਾ। ਉਹਨਾਂ ਕਿਹਾ ਇਹ ਗੱਲਾਂ ਬਚਕਾਨੀਆਂ ਨੇ, ਇਹਨਾਂ ਗੱਲਾਂ ਤੋਂ ਗੁਰੇਜ਼ ਕਰੇ ਆਮ ਆਦਮੀ ਪਾਰਟੀ ਦੀ ਸਰਕਾਰ। ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਉਹ ਹੱਥਾਂ ਦੀ ਕਠਪੁਤਲੀ ਬਣੀ ਹੋਈ ਹੈ ਭਾਰਤੀ ਜਨਤਾ ਪਾਰਟੀ ਦੇ। ਭਾਰਤੀ ਜਨਤਾ ਪਾਰਟੀ ਜਿਸ ਤਰ੍ਹਾਂ ਕਹਿੰਦੀ ਹੈ, ਉਸੇ ਤਰ੍ਹਾਂ ਅਰਵਿੰਦ ਕੇਜਰੀਵਾਲ ਅਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਕਰ ਰਹੇ ਨੇ। ਧੰਨਵਾਦ।